ਦੇਖੋ ਗੁਰਪ੍ਰੀਤ, ਇਸ ਸਮੇਂ ਸਾਡੇ ਨਾਲ ShiromaniAkaliDal ਦੇ ਜਿਹੜੇ ਕਿ ਚੀਫ ਸਪੋਕਸਪਰਸਨ ਅਰਸ਼ਦੀਪ ਕਲੇਰ ਮੌਜੂਦ ਨੇ। ਕਲੇਰ ਸਾਹਿਬ, ਖਾਸ ਤੌਰ ਤੇ ਕਿਸ ਤਰੀਕੇ ਦੇ ਨਾਲ ਦੇਖਿਆ ਜਾਵੇ, ਅੱਜ ਸੇਵਾ ਜਿਹੜੀ ਪੂਰੀ ਕੀਤੀ ਜਾ ਰਹੀ ਹੈ, ਤੀਸਰੇ ਦਿਨ ਦੇ ਵਿੱਚ ਇਹ ਸੇਵਾ ਦਾਖਲ ਹੋ ਚੁੱਕੀ।
ਦੇਖੋ, ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਹੈ ਔਰ ਐਸੇ ਜਿਹੜੇ ਕਾਇਰਾਨਾ ਹਮਲੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਹੌਸਲੇ ਨੇ ਉਹਨਾਂ ਨੂੰ ਪਸਤ ਨਹੀਂ ਕਰ ਸਕਦੇ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ ਤੋਂ ਸੇਵਾ ਕੱਲ੍ਹ ਵੀ ਕੀਤੀ, ਪਰਸੋਂ ਵੀ ਕੀਤੀ, ਅੱਜ ਅਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਆਏ ਹਾਂ। ਸੋ ਸੇਵਾ ਨਿਰੰਤਰ ਜਾਰੀ ਰਹੂਗੀ। ਪਰ ਸਵਾਲ ਤਾਂ ਜੋ ਕੱਲ੍ਹ ਇੱਕ ਬਹੁਤ ਵੱਡੀ ਸਾਜ਼ਿਸ਼ ਬੇਨਕਾਬ ਹੋਈ ਹੈ, ਜੋ ਕੱਲ੍ਹ ਇੱਕ ਬਹੁਤ ਵੱਡਾ ਕਾਇਰਾਨਾ ਕਾਤਲਾਨਾ ਹਮਲਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹੋਇਆ, ਸਵਾਲ ਉਹਨੂੰ ਲੈ ਕੇ ਵੱਡੇ ਨੇ, ਕਿਉਂਕਿ ਸਵੇਰ ਤਾਂ ਆਪਾਂ ਇਹ ਗੱਲ ਕਹਿ ਰਹੇ ਸੀ ਕਿ ਜੀ ਸੁਰੱਖਿਆ 'ਚ ਇੱਕ ਬਹੁਤ ਵੱਡੀ ਚੂਕ ਹੋਈ ਹੈ, ਪਰ ਦੇਰ ਸ਼ਾਮ ਤੱਕ ਉਹ ਤੋਂ ਬਾਅਦ ਸੀਪੀ ਸਾਹਿਬ ਦਾ ਬਿਆਨ ਆਉਂਦਾ ਜੀ ਅਸੀਂ Sympathy ਦਾ ਵੀ ਐਂਗਲ ਐਕਸਪਲੋਰ ਕਰ ਰਹੇ ਹਾਂ, ਤੇ ਫਿਰ ਵਿਜ਼ੂਅਲ ਸਾਹਮਣੇ ਆਏ ਕਿ ਉਹ ਤਾਂ ਪਿਛਲੇ ਦੋ ਤਿੰਨ ਦਿਨ ਤੋਂ ਦਰਬਾਰ ਸਾਹਿਬ ਦੀ ਰੇਕੀ ਕਰ ਰਹੇ ਸੀ, ਔਰ ਜਿਹੜਾ ਨਰਾਇਣ ਸਿੰਘ ਚੌੜਾ ਹੈ ਉਹ ਕੋਈ ਆਮ ਇਨਸਾਨ ਨਹੀਂ ਸੀ, ਉਹ ਇੱਕ ਡਰੈਡਡ ਟੈਰਰਿਸਟ ਸੀਗਾ। ਪੰਜਾਬ ਪੁਲਿਸ ਨੇ ਉਹਨੂੰ ਜਿੰਨੀ ਵਾਰੀ ਅਰੈਸਟ ਕੀਤਾ, ਉਹਨੇ ਵਾਰੀ ਉਹਦੇ ਜਦੋਂ ਵੀ ਇੰਟਰੋਗੇਟ ਕੀਤਾ, ਉਹਨੇ ਵਾਰੀ ਇੰਟਰੋਗੇਸ਼ਨ ਚ ਆਇਆ ਕਿ ਜੀ ਇਹਦੇ ਹਿੱਟ ਲਿਸਟ ਤੇ ਬਾਦਲ ਪਰਿਵਾਰ ਹੈ। ਤਾਂ ਮੇਰਾ ਗੁਰਪ੍ਰੀਤ ਭੁੱਲਰ ਸਾਹਿਬ ਨੂੰ, ਡੀਜੀਪੀ ਨੂੰ, ਗ੍ਰਹਿ ਵਿਭਾਗ ਨੂੰ ਇਹ ਸਵਾਲ ਹੈ ਕਿ ਅਗਰ ਉਹ ਦੋ ਤਿੰਨ ਦਿਨ ਤੋਂ ਉੱਥੇ ਰੇਕੀ ਕਰ ਰਿਹਾ ਸੀ, ਤੁਹਾਨੂੰ ਪਤਾ ਹੈ ਕਿ ਇਹਦੀ ਹਿੱਟ ਲਿਸਟ ਤੇ ਬਾਦਲ ਪਰਿਵਾਰ ਹੈ, ਫਿਰ ਇਹ ਰੇਕੀ ਕਰਨ ਦਿੱਤੀ ਗਈ? ਉਹਨੂੰ ਇੱਕ ਪ੍ਰੋਪਰ ਤੁਸੀਂ ਦਿੱਤਾ ਕਿ ਜੀ ਤੂੰ ਜਿੱਥੇ ਤੈਨੂੰ ਮੌਕਾ ਲੱਗੇ ਤੂੰ ਕਾਰਵਾਈ ਪਾ ਦੀ, ਔਰ ਉਹ ਤੋਂ ਬਾਅਦ ਸੀਪੀ ਸਾਹਿਬ ਕਹਿੰਦੇ ਜੀ ਅਸੀਂ Sympathy ਦਾ ਐਂਗਲ ਐਕਸਪਲੋਰ ਕਰ ਰਹੇ ਹਾਂ।
ਲੱਗਦਾ ਫੇਲੀਅਰ ਆ ਪੁਲਿਸ ਪ੍ਰਸ਼ਾਸਨ ਦਾ ਮੁਕੰਮਲ ਤੌਰ ਤੇ, ਕਿਉਂਕਿ ਦੇਖੋ ਉਹ ਵਿਅਕਤੀ ਬਹੁਤ ਜਿਹੜੇ ਮਾਰੂ ਹਥਿਆਰਾਂ ਨਾਲ ਵੀ ਫੜਿਆ ਗਿਆ। ਕੱਲ੍ਹ ਉਹਦੇ ਕੋਲ ਜੇ ਪਿਸਟਲ ਨਾ ਹੁੰਦਾ, ਕੋਈ ਹੋਰ ਮਾਰੂ ਹਥਿਆਰ ਹੁੰਦਾ, ਏ ਕੇ ਸੰਤਾਲੀ ਵਰਗੇ, ਗ੍ਰਨੇਡ ਵਰਗੇ ਹਮਲੇ ਹੁੰਦੇ, ਹੋਰ ਵੀ ਬਹੁਤ ਸਾਰੇ ਬੰਦੇ ਟਾਰਗੇਟ ਹੋ ਸਕਦੇ ਸੀ ਉਸਦੇ।
ਦੇਖੋ, ਉਹਦੇ ਤੇ ਪੈਂਤੀ ਮੁਕੱਦਮੇ ਚੱਲਦੇ ਨੇ, ਉਹਦੇ ਚ ਆਰ ਡੀ ਐਕਸ ਐਕਸਪਲੋਸਿਵਸ ਦਾ, ਪਾਕਿਸਤਾਨ ਤੋਂ ਹਰੇ ਹਥਿਆਰ ਸਮਗਲ ਕਰਨ ਦਾ, ਬੁੜੈਲ ਜੇਲ੍ਹ ਬ੍ਰੇਕ ਦਾ ਉਹ ਮਾਸਟਰਮਾਈਂਡ ਹੈ। ਸੋ ਇੱਕ ਟ੍ਰੇਨਡ ਟੈਰਰਿਸਟ ਉਹ, ਉਹ ਕੋਈ ਆਮ ਬੰਦਾ ਨਹੀਂਗਾ। ਤੇ ਜਿੰਨੀ ਨਜ਼ਦੀਕ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪਹੁੰਚ ਗਿਆ ਸੀ, ਤਾਂ ਮੈਂ ਕਹੂੰਗਾ ਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਗੋਦ ਦੇ ਵਿੱਚ ਸੇਵਾ ਕਰ ਰਹੇ ਸੀ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਆਪ ਹੱਥ ਰੱਖ ਕੇ ਆਪਣੇ ਸੇਵਕ ਨੂੰ ਬਚਾਇਆ ਔਰ ਇੰਨੀ ਸ਼ਕਤੀ ਬਖਸ਼ੀ ਉਸ ਸਮੇਂ ਕਿ ਅਡੋਲ ਰਹੇ, ਸੇਵਾ 'ਚ ਕਿਸੇ ਕਿਸਮ ਦਾ ਕੋਈ ਵਿਘਨ ਨਹੀਂ ਆਇਆ। ਪਰ ਪੰਜਾਬ ਪੁਲਿਸ ਦੀ ਇਹ ਪਹਿਲਾਂ ਸੁਰੱਖਿਆ ਚੂਕ ਲੱਗ ਰਹੀ ਸੀ, ਹੁਣ ਮੈਂ ਸਾਜ਼ਿਸ਼ ਕਹੂੰਗਾ। ਔਰ ਦੂਸਰੀ ਗੱਲ ਜਿਹੜੀ ਮੈਂ ਪੁੱਛਣੀ ਚਾਹੁੰਦਾ, ਇਹ ਬੜੀ ਪਿੱਠ ਥਪਥਪਾਈ ਕੱਲ੍ਹ ਮੁੱਖ ਮੰਤਰੀ ਨੇ, ਗ੍ਰਹਿ ਵਿਭਾਗ ਨੇ, ਕਹਿੰਦੇ ਜੀ ਪੰਜਾਬ ਪੁਲਿਸ ਨੇ ਹਮਲਾ ਹੋਣ ਤੋਂ ਰੋਕ ਲਿਆ। ਦੋ ਸੌ ਕਹਿੰਦੇ ਪੁਲਿਸ ਮੁਲਾਜ਼ਮ ਸੀਗਾ ਜੀ, ਦਸ ਡੀਐਸਪੀ ਸੀ, ਐਸਪੀ ਸੀ, ਆਈਜੀ ਸੀ, ਜਿਹਨੇ ਹਮਲਾ ਹੋਣ ਤੋਂ ਰੋਕਿਆ। ਭੁੱਲਰ ਸਾਹਿਬ, ਕੀ ਉਹ ਉੱਥੇ ਡਿਊਟੀ ਤੇ ਸੀਗਾ? ਉਹ ਤਾਂ ਬਾਈ ਸਾਲਾਂ ਤੋਂ ਬਾਦਲ ਪਰਿਵਾਰ ਦੀ ਸੁਰੱਖਿਆ 'ਚ ਹੈ ਤੇ ਅੱਜ ਉਹ ਭੈਣ ਜੀ ਹਰਸਿਮਰਤ ਕੌਰ ਬਾਦਲ ਦੇ ਨਾਲ ਸੁਰੱਖਿਆ ਤੈਨਾਤ ਹੈ, ਕਿਉਂਕਿ ਧਾਰਮਿਕ ਪ੍ਰਵਿਰਤੀ ਦਾ ਹੋਣ ਕਰਕੇ ਉਹ ਸੇਵਾ ਕਰਾਉਣ ਨਾਲ ਚਲਾ ਗਿਆ। ਤਾਂ ਫਿਰ ਉੱਥੇ ਦੋ ਸੌ ਪੁਲਿਸ ਮੁਲਾਜ਼ਮ ਤਾਂ ਸਾਨੂੰ ਦਿਖਿਆ ਨਹੀਂ, ਨਾ ਸਾਨੂੰ ਕੋਈ ਸੀਆਈਡੀ ਦਾ ਪੁਲਿਸ ਮੁਲਾਜ਼ਮ ਦਿਖਿਆ। ਸੋ ਇਹ ਇੱਕ ਬਹੁਤ ਵੱਡੀ ਜਿਹੜੀ ਸਾਜ਼ਿਸ਼ ਸੀ, ਉਹ ਸਾਜ਼ਿਸ਼ ਹੈ ਔਰ ਇਹਦੀ ਤੇ high court monitored S I T ਕੋਈ ਬਣੇ ਔਰ ਇਹਨੂੰ ਬੇਨਕਾਬ ਹੋਣਾ ਚਾਹੀਦਾ। ਔਰ ਜਿਹੜਾ ਐਸ ਸੀਪੀ ਸਾਹਿਬ ਦਾ ਰਾਤ ਬਿਆਨ ਹੈ, ਉਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਕਿਹੜੇ ਹਾਲਾਤਾਂ 'ਚ ਕਿਹਨੂੰ ਖੁਸ਼ ਕਰਨ ਦੇ ਲਈ ਐਸਾ ਬੇਤੁਕਾ ਬਿਆਨ ਸੀਪੀ ਸਾਹਿਬ ਨੇ ਦਿੱਤਾ।
ਹੁਣ ਇਹ ਕੰਟੀਨਿਊ ਸਜ਼ਾ ਅੱਜ ਇੱਥੇ, ਉਸ ਤੋਂ ਬਾਅਦ ਅਗਲੇ ਗੁਰੂ ਘਰਾਂ ਦੇ ਵਿੱਚ ਹੋਏਗੀ।
ਲਗਾਤਾਰ ਜਿੰਨਾ ਅਕਾਲ ਤਖਤ ਸਾਹਿਬ ਦਾ ਆਦੇਸ਼ ਆ, ਉਹਦੇ ਇੱਕ ਇੱਕ ਅੱਖਰ ਤੇ ਪਹਿਰਾ ਦਿੱਤਾ ਜਾਊਗਾ ਔਰ ਦਸ ਦਿਨ ਨਿਰੰਤਰ ਇਹ ਸੇਵਾ ਚੱਲੂਗੀ। ਔਰ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਆਪ ਮੋਰਚਾ ਸੰਭਾਲ ਲਿਆ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਮੋਰਚਾ ਸੰਭਾਲ ਲਿਆ। ਹੁਣ ਸਰਕਾਰਾਂ ਹੁਣ ਠੀਕ ਹੈ, ਹੁਣ ਅੱਜ ਇਹਨਾਂ ਨੂੰ ਪਤਾ ਲੱਗਿਆ ਵੀ ਕੱਲ ਸਾਰੇ ਪੰਜਾਬ ਨੇ ਇਸ ਗੱਲ ਦੀ ਬਹੁਤ ਜ਼ਿਆਦਾ ਥੂ ਥੂ ਕੀਤੀ ਕਿ ਕੀ ਇਸ ਤਰੀਕੇ ਪੰਜਾਬ 'ਚ ਸਾਜ਼ਿਸ਼ਾਂ ਹੋ ਰਹੀਆਂ, ਤੁਸੀਂ ਲੀਡਰ ਹੀ ਮਰਵਾਉਣੇ ਸ਼ੁਰੂ ਕਰਤੇ ਆਪਣੇ। ਸੋ ਅੱਜ ਹੁਣ ਉਹਦੇ ਜ਼ਰੂਰ ਸੁਰੱਖਿਆ ਦੇ ਇੰਤਜ਼ਾਮ ਤੁਹਾਨੂੰ ਦਿਖ ਰਹੇ ਨੇ, ਪਰ ਹੁਣ ਅਕਾਲੀ ਦਲ ਵੀ ਆਪ ਐਕਟਿਵ ਹੋ ਕੇ ਆ ਗਿਆ।
ਲੱਗਦਾ ਕਲੇਰ ਸਾਹਿਬ, ਲੱਗਦਾ ਇਹ ਜਿਹੜੇ ਸੁਰੱਖਿਆ ਅੱਜ ਦਿਖ ਰਹੀ ਹੈ, ਕੱਲ ਵੀ ਹੋ ਸਕਦੀ ਸੀ?
ਮੈਂ ਤਾਂ ਸਿੱਧਾ ਸਵਾਲ ਹੀ ਇਹ ਕਰਦਾ ਕਿ ਤੁਸੀਂ ਬੰਦਾ ਆਇਡੈਂਟੀਫਾਈ ਕਰ ਲਿਆ, ਆਇਡੈਂਟੀਫਾਈ ਕਰਨ ਦੇ ਬਾਵਜੂਦ ਤੁਸੀਂ ਉਹਨੂੰ ਅਰੈਸਟ ਨਹੀਂ ਕੀਤਾ। ਔਰ ਉਹਦੇ ਕੋਲ ਜਿਹੜਾ ਕੱਲ ਵੀ ਨੌਂ ਐਮ ਐਮ ਦਾ ਇੱਕ ਸੈਮੀ ਆਟੋਮੈਟਿਕ ਪਿਸਟਲ ਹੈ, ਉਹ ਕੋਈ ਉਹ ਤਾਂ ਪ੍ਰੋਹਿਬਿਟਡ ਬੋਰ ਹੈ, ਉਹ ਤਾਂ ਆਮ ਬੰਦਾ ਲੈ ਨਹੀਂ ਸਕਦਾ, ਖਰੀਦ ਨਹੀਂ ਸਕਦਾ, ਉਹ ਕਿੱਥੋਂ ਲੈ ਕੇ ਆਇਆ? ਸੋ ਇਹ ਬੜੇ ਵੱਡੇ ਸ਼ੰਕੇ ਪੰਜਾਬ ਪੁਲਿਸ ਦੀ ਕਾਰਵਾਈ ਤੇ, ਮੁੱਖ ਮੰਤਰੀ ਤੇ ਡੀਜੀਪੀ ਤੇ ਖੜੇ ਹੋ ਗਏ।
ਠੀਕ ਹੈ, ਬਹੁਤ ਬਹੁਤ।